ਮੈਂ ਹਾਂ ਜੀ ਅਜੇ ਸ਼ਰਮਾ ਹੋਇਆ ਕਿ ਵੀ ਇਹ ਮੋਟਰਸਾਈਕਲ ਪਾਰਕਿੰਗ ਚ ਲਾ ਕੇ ਤੇ ਵਸਨੀਕੇ ਕੋ ਗਏ ਆ ਤੇ ਦੋ ਮੋਟਰਸਾਈਕਲ ਸਵਾਰ ਆਏ ਨੇ ਇੱਕ ਆਪਣੇ ਮੋਟਰਸਾਈਕਲ ਤੇ ਬੈਠਾ ਰਿਹਾ ਜਦੋਂ ਅੰਦਰ ਆਇਆ ਤੇ ਦੂਜਾ ਫੋਨ ਤੇ ਲੱਗਾ ਰਿਹਾ ਇੱਧਰ ਉੱਧਰ ਰੌਂਡੀ ਲਾਉਂਦਾ ਰਿਹਾ ਤੇ ਜਦੋਂ ਉਹਨਾਂ ਨੇ ਹਸਾਬ ਲਾਇਆ ਕਿ ਜਿਹੜਾ ਮੋਟਰਸਾਈਕਲ ਲਾ ਗਿਆ ਉਹਦਾ ਟਾਈਮ ਲੱਗ ਜਾਣਾ ਤੇ ਉਹਨਾਂ ਨੇ ਕੀਤਾ ਕਿ ਵੀ ਡੁਪਲੀਕੇਟ ਚਾਬੀ ਲਈ ਜਾਂ ਉਹਨਾਂ ਤਾਲਾ ਤੋੜਿਆ ਇਹ ਨਹੀਂ ਪਤਾ ਲੱਗਾ ਸੀਸੀਟੀਵੀ ਕੈਮਰਾ ਜ ਇਹ ਕਲੀਅਰ ਨਹੀਂ ਹੋਇਆ ਕਿਉਂਕਿ ਸੀਸੀਟੀਵੀ ਕੈਮਰਾ ਥੋੜੀ ਦੂਰ ਸੀਗੀ ਤੇ ਮੋਟਰਸਾਈਕਲ ਮੇਰੇ ਖਾਲੇ ਪੰਜ ਸੱਤ ਮਿੰਟ ਹੀ ਉਹ ਇਧਰ ਉਹਨਾਂ ਘੁੰਮ ਘੁੰਮ ਫਿਰ ਕੇ ਨਾਲ ਟਾਈਮ ਕੱਢ ਕੇ ਤੇ ਨਾਲ ਹੀ ਮੋਟਰਸਾਈਕਲ ਚੋਰੀ ਕਰਕੇ ਤਹਿਸੀਲ ਦੇ ਵਿੱਚੋਂ ਇੰਨੀ ਫਾਸਟ ਗਏ ਨੇ ਭਾਵੇਂ ਅੱਗੇ ਸੜਕ ਤੇ ਕਿਹਨਾਂ ਵੱਜ ਜਾਂਦੇ ਪਰ ਬਹੁਤ ਫਾਸਟ ਨਿਕਲੇ ਨੇ ਉਥੋਂ ਵੱਡੀ ਹੈਰਾਨੀ ਦੀ ਗੱਲ ਇਹ ਆ ਵੀ ਨਾਲ ਹੀ ਸਿਟੀ ਠਾਣ ਦੀ ਕੰਦ ਸਾਂਝੀ ਕੰਦ ਹੈ ਮਤਲਬ 50 ਫੁੱਟ ਪੁਰਾਣੀ ਤਹਿਸੀਲ ਤੋਂ ਨਾਲ ਹੀ ਸਿਟੀ ਠਾਣਾ ਐਨਰਾਈ ਥਾਣਾ ਮੀਨ ਆਲ ਤੇ ਐਨਰਾਈ ਥਾਣਾ ਨਾਲ ਆ ਤੇ ਨਾਲ ਜੇਲ੍ਹ ਰੋਡ ਦੇ ਵਿੱਚ ਚਾਉਂਗਾ ਜਿਹੜਾ ਉੱਥੇ ਇਹ ਪੁਲਿਸ ਦਾ ਨਾਕਾ ਬਹੁਤ ਵੱਡਾ ਹੁੰਦਾ ਇੱਕ ਗਰਲ ਕਾਲਜ ਦੇ ਅੱਗੇ ਸਕੂਲ ਦੇ ਬਾਹਰ ਵੀ ਜਿਹੜਾ ਨਾਕਾ ਜਿਹੜਾ ਨਾ ਬਹੁਤ ਵੱਡਾ ਹੁੰਦਾ ਥਾਂ ਥਾਂ ਤੇ ਨਾਕੇ ਲੱਗੇ ਹੁੰਦੇ ਨਾਲ ਕਾਰਮਨੀ ਮੋਟਰਸਾਈਕਲ ਚੋਰ ਜਿਹੜੇ ਉਥੋਂ ਲੰਘ ਜਾਂਦੇ ਆ ਤੇ ਕਿੱਡੀ ਹੈਰਾਨੀ ਦੀ ਗੱਲ ਆ ਵੀ ਦੇਖੋ ਕਿੰਨੀਆਂ ਚੋਰੀਆਂ ਹੋਈਆਂ ਕਿੰਨੇ ਮੋਟਰਸਾਈਕਲ ਮੈਨੂੰ ਲੱਗਦਾ ਦਿਹਾੜੇ ਤੇ ਦੋ ਚਾਰ ਮੋਟਰਸਾਈਕਲ ਰੋਜ਼ ਚੋਰੀ ਹੋ ਰਹੇ ਪਰ ਇਹਨਾਂ ਤੇ ਕੋਈ ਨੱਥ ਨਹੀਂ ਪਾ ਰਹੀ ਚਲਾਨ ਤੇ ਬੇਹਦ ਹੋ ਰਹੇ ਨੇ ਚਲਾਨ ਲੋਕਾਂ ਦੇ ਕਰਨ ਤੇ ਹੋਰ ਦਿੱਤਾ ਆ ਪਰ ਜਿਹੜੇ ਚੋਰ ਨੇ ਉਹਨਾਂ ਨੂੰ ਪੁਲਿਸ ਡਿਪਾਰਟਮੈਂਟ ਨਹੀਂ ਫੜ ਰਹੀ ਅਸੀਂ ਪ੍ਰਸ਼ਾਸਨ ਅਗੇ ਮੰਗ ਕਰਦੇ ਆ ਵੀ ਤੁਹਾਡੇ ਅਗੇ ਬੇਨਤੀ ਆ ਹੱਥ ਜੋੜ ਕੇ ਕਿ ਇਹਨਾਂ ਚੋਰਾਂ ਤੇ ਨੱਥ ਪਾਓ ਜਿਤਿੰਦਰ ਸ਼ਰਮਾ ਪੁੱਤਰ ਸਰਪਾਲ ਸ਼ਰਮਾ ਨਇ ਤਹਿਸੀਲ ਗੁਰਦਾਸਪੁਰ ਵਿਖੇ ਗਿਆ ਹੀ ਗੇ ਦੀ ਗਵਾਹੀ ਜੀ ਰਜਿਸਟਰੀ ਵਿੱਚ ਮੰਗਵਾਈ ਪਾਉਣ ਗਿਆ ਹੀਗਾ ਤੇ ਰਜਿਸਟਰੀ ਕਰਾ ਕੇ ਅਸੀਂ ਵਾਪਸ ਆ ਗਏ ਆ ਮੋਟਰਸਾਈਕਲ ਫੇਰ ਪਾਰਕਿੰਗ ਚ ਲਾਇਆ ਪੁਰਾਣੀ ਤਹਿਸੀਲ ਦੇ ਵਿੱਚ ਤੇ 15 20 ਮਿੰਟ ਲੱਗੇ ਹਨ ਨੂੰ ਸਿਰਫ ਉਹ حساب ਕਰਮੇ ਬਲਕਾਰ ਸਿੰਘ ਦੇ ਨਾਲ ਕਿ ਕਿੰਨੇ ਪੈਸੇ ਤੇਰੇ ਬੰਦੇ ਕੀ ਹਿਸਾਬਤਾ ਹੋਈਗਾ ਤੇ 15 20 ਮਿੰਟ ਦੇ ਵਿੱਚ ਅਸੀਂ ਵਾਪਸ ਫੇਰ ਪਾਰਕਿੰਗ ਚ ਆਏ ਆ ਤੇ ਦੇਖਿਆ ਤੇ ਉੱਥੇ ਮੋਟਰਸਾਈਕਲ ਸਾਡਾ ਨਹੀਂ ਹੈਗਾ ਤੇ ਫਿਰ ਕੈਮਰੇ ਵਿੱਚੋਂ ਫੋਟੋ ਕਢਾਈ ਉਹਦੀ ਵੀਡੀਓ ਕਢਾਈ ਵੀਡੀਓ ਦੇ ਵਿੱਚ ਦੋ ਮੁੰਡੇ ਆਏ ਆ ਮੁੰਨੇ ਮੁੰਡੇ ਇੱਕ ਨੇ ਪ੍ਰਣਾਮ ਆਪਣੇ ਬਲੇਟਾ ਦਾ ਹੀਗਾ ਮੂਹਰੇ ਨਹੀਂ ਤਿੰਨ ਲੀਟਰ ਦੀ ਗਲੀ ਨੂੰ ਤੇ ਇੱਕ ਇਦਾਂ ਇੱਕ ਮੋਟਰਸਾਈਕਲ ਤੇ ਰਿਆ ਤੇ ਇੱਕ ਟੈਲ ਦਾ ਰਿਆ ਅਲੱਗ-ਅਲੱਗੇ ਜਦੋਂ ਟੈਲ ਦਾ ਰ 10 ਮਿੰਟ ਟੈਲ ਦਾ ਰਿਆ ਤੇ ਜਦੋਂ ਵੇਖਿਆ ਵੀ ਇੱਥੇ ਕੋਈ ਨਹੀਂ ਹੈਗਾ ਤੇ ਉਹਨਾਂ ਮੋਟਰਸਾਈਕਲ ਮੇਰਾ ਚਾਬੀ ਲਾਈ ਤੇ ਮੋਟਰਸਾਈਕਲ ਸਟਾਰਟ ਹੋ ਗਿਆ ਤੇ ਨਾਲ ਹੀ ਉਹਨਾਂ ਘੁਮਾ ਕੇ ਮੋਟਰਸਾਈਕਲ ਸਟਾਰਟ ਕਰਕੇ ਲੈ ਗਏ ਤੇ ਜਿਹੜਾ ਦੂਜਾ ਮੁੰਡਾ ਉਹ ਵੀ ਉਹਦੇ ਮਗਰ-ਮਗਰ ਚੱਲ ਗਿਆ ਤੇ ਜਿਹਦੇ ਵਿੱਚ ਡਾਕਖਾਨੇ ਚੌਂਕ 'ਚ ਨਾਕਾ ਵਾ ਇਦੋਂ ਗਰਲ ਸਕੂਲ ਨਾਲ ਹੀ ਮਤਲਬ ਅੱਧਾ ਦੇ ਕਿਲੋਮੀਟਰ ਤੇ ਦੋ ਹੀ ਨਾਕੀ ਤੇ ਬੰਦਾ ਮਤਲਬ ਮੋਟਰਸਾਈਕਲ ਲੈ ਕੇ 15-20 ਮਿੰਟ ਚ ਲੈ ਕੇ ਚੱਲ ਗਿਆ ਇਹ ਕੀ ਟਾਈਮ ਕੀ ਇਹ ਸ਼ਾਮ 5 ਵਜੇ ਦਾ